ਦੋਸਤੋ, ਇਸ ਧੀ ਦੀ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ viral ਹੋਈਆਂ ਸੀ, ਜਿਹਦੇ ਵਿੱਚ ਪੂਰੇ ਜਜ਼ਬੇ ਦੇ ਵਿੱਚ ਆ ਕੇ punjabuniversity ਦੀਆਂ ਪੂਰੀਆਂ ਜਿੰਨੀਆਂ ਵੀ ਬਰੀਕੀ ਵਾਲੀਆਂ ਗੱਲਾਂ ਨੇ, ਸਾਰੀਆਂ ਸਾਂਝੀਆਂ ਕੀਤੀਆਂ ਸੀ ਤੇ ਇੱਕ ਇੱਕ ਗੱਲ ਲੋਕਾਂ ਤੱਕ ਪਹੁੰਚਾਈ ਸੀ ਤੇ ਤਰੀਕਾ ਬਹੁਤ ਘੈਂਟ ਸੀਗਾ ਪਹੁੰਚਾਉਣ ਦਾ। ਤੇ ਦੂਜੇ ਨੰਬਰ ਤੇ ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨਾ, ਤਾਂ ਉਸ ਤੋਂ ਬਾਅਦ ਇਸ ਭੈਣ ਦਾ ਸਨਮਾਨ ਕੀਤਾ ਗਿਆ ਸਰੋਪਾ ਪਾ ਕੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਉਦੋਂ ਬਾਅਦ ਚ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਆ ਜਾਓ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਾ ਪੰਜਾਬ ਖੜਾ ਭੈਣੇ, ਸਾਰਾ ਪੰਜਾਬ। ਸਾਰਾ ਪੰਜਾਬ। ਅਸੀਂ 96 7 ਦੇ ਆ ਜੀ, ਉੱਥੇ ਪੜ੍ਹ ਕੇ ਗਏ ਆ। ਸਾਰੇ ਬਿਲਕੁਲ ਤੁਹਾਡੇ ਨਾਲ ਆ ਜੀ।
ਜਦੋਂ ਖਾਲਸੇ ਦੀਆਂ ਰੂਹਾਂ ਸਾਡੇ ਚ ਆ ਜਾਂਦੀਆਂ ਨੇ, ਫੇਰ ਹੌਸਲਾ ਜਿਹੜਾ ਦੁੱਗਣਾ ਹੋ ਜਾਂਦਾ। ਬੋਲੇ ਸੋ ਨਿਹਾਲ।
ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।